ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜਿੰਦਾਬਾਦ। ਡਾਕਟਰ ਇੰਦਰਬੀਰ ਸਿੰਘ ਨਿੱਝਰ।
ਕੇਜਰੀਵਾਲ ਆ ਗਿਆ। ਕੇਜਰੀਵਾਲ ਸਾਹਿਬ ਆ ਥੱਲੇ ਮਾਰੋ, ਕੇਜਰੀਵਾਲ ਸਾਹਿਬ।
ਕੁਲਦੀਪ ਸਿੰਘ ਧਾਲੀਵਾਲ
ਜਿੰਦਾਬਾਦ। ਚਲੋ।
ਕੇਜਰੀਵਾਲ ਕੇਜਰੀਵਾਲ ਭਗਵੰਤ ਮਾਨ ਕੀ ਸੋਚ ਤੇ
ਜਿੰਦਾਬਾਦ। ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ।
ਭਗਵੰਤ ਮਾਨ ਕੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ
ਜਿੰਦਾਬਾਦ। ਜਿੰਦਾਬਾਦ।
ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੁਹਾਡੇ ਵਿੱਚ ਪਹੁੰਚ।
ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਜਿੰਦਾਬਾਦ। ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਜਿੰਦਾਬਾਦ। ਕੁਲਦੀਪ ਸਿੰਘ ਧਾਲੀਵਾਲ ਜਿੰਦਾਬਾਦ। ਕੁਲਦੀਪ ਸਿੰਘ ਧਾਲੀਵਾਲ ਜਿੰਦਾਬਾਦ।
ਸ਼ਰਮਾ, ਅ, ਇੱਥੇ ਜ਼ਿਲ੍ਹੇ
ਕੇਜਰੀਵਾਲ ਜੀ ਦਾ ਰੋਡ ਸ਼ੋਅ ਹੈ।
ਬਾਰੇ ਕੀ ਕਹਿਣਾ ਚਾਹੋਗੇ?
ਜੀ, ਅ ਸਾਰਿਆਂ 'ਚ ਸਭ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ ਔਰ ਜਿਹੜੇ ਆ ਸਾਡੇ ਲੋਕ ਸਭਾ ਦੇ ਇਲੈਕਸ਼ਨਸ ਦੇ ਹੋਰ ਕੁਝ ਦਿਨ ਬਾਕੀ ਰਹਿ ਗਏ ਨੇ, ਬਸ ਐਲਾਨ ਹੋਣਾ ਬਾਕੀ ਹੈ। ਜਿੱਤ ਸਾਡੀ ਪੱਕੀ ਹੈ, ਬਸ ਐਲਾਨ ਹੋਣਾ ਬਾਕੀ ਹੈ। ਹੁਣ ਦੇਖੋ, ਅੱਜ ਔਰ ਜਿਹੜੇ ਅਰਵਿੰਦ ਜੀ ਦੇ ਆਉਣ ਦੇ ਨਾਲ ਇੱਕ ਲੋਕਾਂ ਦੇ ਵਿੱਚ, ਸਾਡੇ ਸਮੂਹ ਜਨਤਾ ਦੇ ਵਿੱਚ ਬਹੁਤ ਜ਼ਿਆਦਾ ਇੱਕ ਉਤਸ਼ਾਹ ਹੈ। ਉੱਪਰੋਂ ਸਾਡੇ ਨਾਲ ਦੋਨੋਂ, ਇੱਕ ਦਿੱਲੀ ਦੇ ਸੀਐਮ ਨੇ ਔਰ ਕੌਮੀ ਕਨਵੀਨਰ ਨੇ ਸਾਡੇ ਆਮ ਆਮ ਆਦਮੀ ਪਾਰਟੀ ਦੇ, ਤੇ ਨਾਲ ਭਗਵੰਤ ਮਾਨ ਜੀ ਨੇ, ਤੇ ਸਾਡੇ 'ਚ ਸਭ ਦੇ ਵਿੱਚ ਬਹੁਤ ਉਤਸ਼ਾਹ ਹੈ। ਸਾਡੀ ਸਾਰੀ ਲੇਡੀਜ਼ ਮਹਿਲਾ ਵਿੰਗ ਅੱਜ ਇਕਜੁੱਟ ਹੋ ਕੇ ਇਕੱਠੀ ਹੋਈ ਹੈ ਔਰ ਉਹਨਾਂ ਦੇ ਸਵਾਗਤ ਵਾਸਤੇ ਉਹਨਾਂ ਤੋਂ ਦੋ ਵਜੇ ਤੋਂ ਅਸੀਂ ਇੱਥੇ ਖਲੋਤੇ ਹਾਂ ਜੀ।
ਤੇ ਅੰਮ੍ਰਿਤਸਰ ਦੇ ਲੋਕ ਸਭਾ ਦੇ ਵਿੱਚ ਕਿਸ ਤਰ੍ਹਾਂ ਹੰਗਾਰਾ ਮਿਲ ਰਿਹਾ ਆਮ ਆਦਮੀ ਪਾਰਟੀ ਨੂੰ?
ਦੇਖੋ, ਅਹ ਮੈਂ ਇੱਕ ਗੱਲ ਜਾਣਦੀ ਹਾਂ ਕਿ ਜਿਹੜੇ ਕੰਮ ਸਾਡੇ ਦੋ ਸਾਲਾਂ ਦੇ ਨੇ, ਉਹ ਬੋਲਦੇ ਨੇ ਲੋਕਾਂ ਨੇ ਤੇ ਬਹੁਤ ਸੀ ਚੀਜ਼ਾਂ ਨਾਲ। ਦੇਖੋ, ਹਰ ਸਰਕਾਰ ਦਾ ਕੋਈ ਨਾ ਕੋਈ ਆਪਣਾ ਫੀਡਬੈਕ ਹੁੰਦਾ ਹੈ। ਲੋਕਾਂ ਦੇ ਫੀਡਬੈਕ ਸਾਨੂੰ ਜਿਹੜੇ ਆਏ ਨੇ, ਉਹ ਸ- ਖੁਸ਼ ਨੇ। ਔਰ ਅਸੀਂ ਇੱਕ ਪਰਿਵਾਰ ਦੇ ਵਿੱਚ ਜਦੋਂ ਚਾਰ ਲੋਕ, ਚਾਰ ਜੀ ਹੁੰਦੇ ਨਾ, ਉਹ ਹਰ ਸਾਰੇ ਜਣੇ ਇੱਕ ਦੂਜੇ ਨੂੰ ਖੁਸ਼ ਨਹੀਂ ਕਰ ਸਕਦੇ, ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਦਿੱਕਤ ਰਹਿੰਦੀ ਹੈ। ਇਹੀਓ ਸਾਡੇ ਆਮ ਪੰਜਾਬ ਦਾ ਹਾਲ ਹੈ। ਔਰ ਜਿਹੜੀ ਜਿਹੜੀ ਪੁਰਾਣੀ ਰਵਾਇਤੀ ਪਾਰਟੀਆਂ ਨੇ, ਉਹਨਾਂ ਨੇ ਵਾਕਈ ਨੇ ਕੁਝ ਨਹੀਂ ਅੱਜ ਤੱਕ ਕੀਤਾ ਤੇ ਹੁਣ ਉਹਨਾਂ ਨੂੰ ਲੱਗਦਾ ਕਿ ਹੁਣ ਕੁਝ ਕੰਮ ਹੁੰਦੇ ਪਏ ਨੇ ਤੇ ਉਹਨਾਂ ਨੂੰ ਬਰਦਾਸ਼ਤ ਨਹੀਂ ਹੁੰਦੇ ਪਏ।
ਆਮ ਆਦਮੀ ਪਾਰਟੀ ਜੋ ਪੰਜਾਬ ਦੇ ਵਿੱਚ ਸਰਕਾਰ ਬਣੀ ਹੈ, ਜੋ ਵਿਕਾਸ ਕੀਤੇ ਨੇ, ਉਹਦੇ ਆਧਾਰ ਤੇ ਤੇਰਾਂ ਜ਼ੀਰੋ ਦੇ ਆਧਾਰ ਤੇ ਜਿੱਤੇਗੀ ਤੇਰਾਂ ਸੀਟਾਂ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਇੱਕ ਗੱਲ ਜੇ, ਜਿਹੜੀ ਗਰੰਟੀਆਂ, ਜਿਹੜੇ ਅਸੀਂ ਕੰਮ ਨੇ, ਦੇਖੋ, ਦੋ ਸਾਲ ਹਲੇ ਸਰਕਾਰ ਨੂੰ ਬਣਿਆ ਹੋਇਆ ਹੈ, ਇੰਨੀ ਜਲਦੀ ਚ ਕੋਈ ਜਾਦੂ ਦੀ ਛੜੀ ਤੇ ਹੈਗੀ ਨਹੀਂ ਜਿਹੜਾ ਕੰਮ ਫਟਾਫਟ ਹੋ ਜਾਣਗੇ। ਔਰ ਜਿਹੜੇ ਪੁਰਾਣੀ ਰਿਵਾਇਤੀ ਪਾਰਟੀਆਂ ਨੇ ਇਨਕੇ ਜੋ ਕੰਮ ਕੀਤੇ, ਉਹ ਅਸੀਂ ਸਾਡੀ ਸਰਕਾਰ ਕਰਦੀ ਪਈ ਹੈ ਤੇ ਔਰ ਐਸੇ ਬਿਹਾਫ ਤੇ ਸਾਡੀ ਜਿੱਤ ਹਾਸਿਲ ਹੋਏਗੀ। ਧੰਨਵਾਦ।